ਪਾਣੀ ਦੀਆਂ ਬੁਛਾੜਾਂ, ਡਾਂਗਾਂ ਚੱਲ ਪਈਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ Auzar TV ਦੇ ਉੱਤੇ।
ਸਰ, ਪਾਣੀ ਦੀਆਂ ਬੁਛਾੜਾਂ ਵੱਜਣ, ਗੋਲੀਆਂ ਵੱਜਣ, ਗੋਲੇ ਵੱਜਣ, ਜੇਲ੍ਹਾਂ ਵੱਜਣ, ਜੋ ਮਰਜ਼ੀ ਹੋ ਜਾਏ, ਅਰਵਿੰਦ ਕੇਜਰੀਵਾਲ ਜੀ ਦੇ ਕਾਫਲੇ ਨੂੰ ਨਹੀਂ ਡੱਕਿਆ ਜਾ ਸਕਦਾ, ਜੋ ਮਰਜ਼ੀ ਹੋ ਜਾਏ। ਸਰ ਜੀ, ਅਰਵਿੰਦ ਕੇਜਰੀਵਾਲ ਜੀ ਗਰੀਬਾਂ ਲਈ, ਮਿਡਲ ਕਲਾਸ ਲਈ free education, free health, free ਬਿਜਲੀ, ਫ੍ਰੀ ਪਾਣੀ। ਬੀਜੇਪੀ ਜਿਹੜੀ ਹੈ ਉਹ ਕਾਰਪੋਰੇਟ ਘਰਾਣਿਆਂ ਦੀ ਪਾਰਟੀ ਆ, ਧਨਾਢਾਂ ਦੀ ਪਾਰਟੀ ਆ। ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਆ, ਬੀਜੇਪੀ ਨੂੰ ਕਿੰਨੀ ਮਹਿੰਗੀ ਪਊਗੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਦੇਖਿਓ ਕੀ ਬਣਦਾ ਇੱਥੇ। ਲੋਕਤੰਤਰ ਦਾ ਘਾਣ ਕਰਤਾ ਬੀਜੇਪੀ ਨੇ, ਤਾਨਾਸ਼ਾਹੀ ਦਾ ਸਿਖਰ ਹੈ। ਤਾਨਾਸ਼ਾਹੀ ਜਿਹੜੀ ਮੋਦੀ ਦੀ, ਉਹਦਾ ਸਿਖਰ ਹੈ ਹਿੰਦੁਸਤਾਨ ਦੇ ਵਿੱਚ ਕਿ ਕੋਡ ਆਫ ਕੰਡਕਟ ਲੱਗਾ, ਇਲੈਕਸ਼ਨ ਦੇਸ਼ 'ਚ ਸ਼ੁਰੂ ਹੋ ਗਈ ਹੈ ਤੇ ਇੱਕ ਸਟੇਟ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਤੋਂ ਵੱਡੀ ਤਾਨਾਸ਼ਾਹੀ ਹੋਰ ਕੀ ਹੋ ਸਕਦੀ?
ਤੇ ਅੱਜ ਜਿਹੜਾ ਦੇਸ਼ ਨੂੰ ਬਚਾਉਣ ਵਾਸਤੇ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਨੇ ਜੇਲ੍ਹ 'ਚ ਭੇਜਿਆ, ਤੁਸੀਂ ਇਲੈਕਸ਼ਨ ਤੋਂ ਬਾਅਦ ਦੇਖੋਗੇ ਇਹੀ ਮੋਦੀ ਦਾ ਜਿਹੜਾ ਇਸ ਅਰਵਿੰਦ ਕੇਜਰੀਵਾਲ ਜੀ ਦੀ ਇਸ ਗ੍ਰਿਫਤਾਰੀ ਨੇ ਅੰਤ ਕਰ ਦਿੱਤਾ।
ਇਹ ਚੀਜ਼ਾਂ ਨੇ ਜਿਹੜੀਆਂ ਇਹ ਬਹੁਤਾ ਲੰਮਾ ਸਮਾਂ ਚੱਲਦੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਇਹ ਤਾਂ ਬੜੀ ਜਲਦੀ ਹੀ ਖਮਿਆਜ਼ਾ ਇਹਨਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਜੇ ਅੱਜ ਬੀਜੇਪੀ ਨੂੰ ਕਿਸੇ ਤੋਂ ਡਰ ਹੈ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਤੇ Aam ਆਦਮੀ Party ਤੋਂ ਡਰ ਲੱਗਦਾ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਚੰਡੀਗੜ੍ਹ ਅਤੇ ਮੋਹਾਲੀ ਦੀ ਸਰਹੱਦ ਤੋਂ, ਜਿੱਥੇ ਕਿ Aam ਆਦਮੀ Party ਦੇ ਵਰਕਰ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸੀਗੇ। ਪਾਣੀ ਦੀਆਂ ਬੁਛਾੜਾਂ, ਡਾਂਗਾਂ ਚੱਲ ਪਈਆਂ ਨੇ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ Auzar TV ਦੇ ਉੱਤੇ ਕਿ ਵਰਕਰ ਜਿਹੜੇ ਨੇ ਤਮਾਮ ਅੱਗੇ ਖੜੇ ਹੋਏ ਨੇ, ਉਹ ਅੱਗੇ ਡਾਂਗਾ ਸੋਟੇ ਖਾ ਰਹੇ ਨੇ, ਉਹ ਅੱਗੇ ਵੱਲ ਨੂੰ ਜਾਣਾ ਚਾਹੁੰਦੇ ਨੇ ਕਿ ਸਾਡੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਧੱਕਾ ਹੋਇਆ, ਈਡੀ ਨੇ ਗ੍ਰਿਫਤਾਰ ਕੀਤਾ, ਉਸ ਵਜੋਂ ਇਹ ਰੋਸ ਪ੍ਰਦਰਸ਼ਨ ਹੈ ਮੋਹਾਲੀ ਦੀ ਸਰਹੱਦ ਉੱਤੇ। ਤੇ ਇੱਧਰ Punjab cabinet minister Kuldeep Singh Dhaliwal, ਹੋਰ ਐਮਐਲਏ ਸਾਹਿਬਾਨ ਪਹੁੰਚੇ ਹੋਏ ਨੇ, ਤਾਂ ਉੱਧਰ ਪ੍ਰਦਰਸ਼ਨ ਹੋ ਰਿਹਾ, ਉੱਧਰ ਪਾਣੀ ਦੀਆਂ ਬੁਛਾੜਾਂ ਵੱਜ ਰਹੀਆਂ ਨੇ, ਤਾਂ ਇੱਧਰ ਮੰਤਰੀ ਸਾਹਿਬ ਖੜੇ ਹੋਏ ਨੇ। ਧਾਲੀਵਾਲ ਸਾਹਿਬ, ਪ੍ਰਦਰਸ਼ਨ ਹੋ ਰਿਹਾ, ਪਾਣੀ ਦੇ ਬੁਛਾੜਾਂ ਵੱਜ ਰਹੀਆਂ ਨੇ ਤੁਹਾਡੇ ਵਰਕਰਾਂ ਦੇ ਉੱਤੇ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਦੇਖ ਕਿਵੇਂ ਰਹੇ ਤੁਸੀਂ?
ਸਰ, ਪਾਣੀ ਦੀਆਂ ਬੁਛਾੜਾਂ ਵੱਜਣ, ਗੋਲੀਆਂ ਵੱਜਣ, ਗੋਲੇ ਵੱਜਣ, ਜੇਲ੍ਹਾਂ ਵੱਜਣ, ਜੋ ਮਰਜ਼ੀ ਹੋ ਜਾਏ, ਅਰਵਿੰਦ ਕੇਜਰੀਵਾਲ ਜੀ ਦੇ ਕਾਫਲੇ ਨੂੰ ਨਹੀਂ ਡੱਕਿਆ ਜਾ ਸਕਦਾ, ਜੋ ਮਰਜ਼ੀ ਹੋ ਜਾਏ। ਹਾਂ,
ਉਹਨਾਂ ਨੇ ਤਾਂ ਕਹਿੰਦੇ ਜੇਲ੍ਹ ਦੇ ਵਿੱਚ ਡੱਕ ਲਿਆ, ਬੀਜੇਪੀ ਦੇ ਲੀਡਰ ਕਹਿ ਰਹੇ ਨੇ, ਕਹਿੰਦੇ ਮਹਾ ਕਰਪਟ ਨੇ, ਕਹਿੰਦੇ ਕਰਪਟ ਕੀਤੇ, ਕਰਪਸ਼ਨ ਕੀਤਾ, ਕਹਿੰਦੇ ਇਹਨਾਂ ਨੇ ਇੰਨਾ ਕਰੋੜਾਂ ਰੁਪਏ ਖਾ ਕੇ, ਕਹਿੰਦੇ ਹੁਣ ਇਸੇ ਤਰੀਕੇ ਨਾਲ ਹੋਏਗਾ, ਕਹਿੰਦੇ ਈਡੀ ਹਿਸਾਬ ਲਏਗੀ ਸਭ ਕੁਝ।
ਸਰ ਜੀ, ਅਰਵਿੰਦ ਕੇਜਰੀਵਾਲ ਜੀ ਗਰੀਬਾਂ ਲਈ, ਮਿਡਲ ਕਲਾਸ ਲਈ free education, free health, free ਬਿਜਲੀ, ਫ੍ਰੀ ਪਾਣੀ। ਬੀਜੇਪੀ ਜਿਹੜੀ ਹੈ ਉਹ ਕਾਰਪੋਰੇਟ ਘਰਾਣਿਆਂ ਦੀ ਪਾਰਟੀ ਆ, ਧਨਾਢਾਂ ਦੀ ਪਾਰਟੀ ਆ। ਅਮੀਰਾਂ ਤੇ ਗਰੀਬਾਂ ਦੇ ਵਿੱਚ ਫਾਈਟ ਹੈ ਦੇਸ਼ ਦੇ ਵਿੱਚ। ਅਰਵਿੰਦ ਕੇਜਰੀਵਾਲ ਜੀ ਗਰੀਬਾਂ ਨਾਲ ਲੜੇ ਸੀ, ਗਰੀਬਾਂ ਲਈ ਲੜੇ ਸੀਗੇ। ਜਿਹੜਾ ਬੀਜੇਪੀ ਨੂੰ ਠੀਕ ਨਹੀਂ ਲੱਗਾ, ਚੰਗਾ ਨਹੀਂ ਲੱਗਾ। ਇਸ ਕਰਕੇ ਉਹ ਅਰਵਿੰਦ ਕੇਜਰੀਵਾਲ ਜੀ ਦੇ ਕਾਫਲੇ ਨੂੰ ਡੱਕਣਾ ਚਾਹੁੰਦੇ ਆ। ਪਰ 24 ਆ ਗਈ, ਜੂਨ ਮਹੀਨਾ ਆ ਗਿਆ, ਮਈ ਮਹੀਨਾ ਆ ਗਿਆ, ਤੁਹਾਡੇ ਸਾਹਮਣੇ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਆ ਬੀਜੇਪੀ ਨੂੰ ਕਿੰਨੀ ਮਹਿੰਗੀ ਪਊਗੀ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਦੇਖਿਓ ਕੀ ਬਣਦਾ ਇੱਥੇ।
ਵਰਕਰਾਂ ਤੇ ਡਾਂਗ ਸੋਟਾ ਵੱਜ ਰਿਹਾ, ਪਾਣੀ ਦੀਆਂ ਬੁਛਾੜਾਂ ਵੱਜ ਰਹੀਆਂ ਨੇ, ਤੁਸੀਂ ਵੀ ਬੜੀਆਂ ਖਾਧੀਆਂ ਨੇ, ਵਰਕਰ ਵੀ ਖਾ ਰਹੇ ਨੇ। ਕੀ ਲੱਗਦਾ ਕਿ ਇਹਦਾ ਹਿਸਾਬ ਕਿਤਾਬ ਹੋਏਗਾ ਆਉਣ ਵਾਲੇ ਟਾਈਮ?
ਸਭ ਕੁਝ ਹਿਸਾਬ ਕਿਤਾਬ ਹੋਏਗਾ ਸਰ, ਸਭ ਕੁਝ ਹਿਸਾਬ ਕਿਤਾਬ ਹੋਏਗਾ, ਹਿਸਾਬ ਕਿਤਾਬ ਕਰਾਂਗੇ। ਹਾਂ, ਜੇ ਬੀਜੇਪੀ ਵਾਲੇ ਇਦਾਂ ਕਰਦੇ ਆ, ਸਭ ਹਿਸਾਬ ਹੋਊਗਾ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ।
ਲੋਕਤੰਤਰ ਹੈ ਕਿ ਘਾਣ ਹੋ ਗਿਆ?
ਲੋਕਤੰਤਰ ਦਾ ਘਾਣ ਕਰਤਾ ਬੀਜੇਪੀ ਨੇ। ਤਾਨਾਸ਼ਾਹੀ ਦਾ ਸਿਖਰ ਹੈ, ਤਾਨਾਸ਼ਾਹੀ ਜਿਹੜੀ ਮੋਦੀ ਦੀ, ਉਹਦਾ ਸਿਖਰ ਹੈ ਹਿੰਦੁਸਤਾਨ ਦੇ ਵਿੱਚ ਕਿ ਕੋਡ ਆਫ ਕੰਡਕਟ ਲੱਗਾ, ਇਲੈਕਸ਼ਨ ਦੇਸ਼ 'ਚ ਸ਼ੁਰੂ ਹੋ ਗਈ ਹੈ ਤੇ ਇੱਕ ਸਟੇਟ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਤੋਂ ਵੱਡੀ ਤਾਨਾਸ਼ਾਹੀ ਹੋਰ ਕੀ ਹੋ ਸਕਦੀ?
ਬਿਲਕੁਲ। Kuldeep Singh Dhaliwal ਜੋ ਕਿ ਉਹ ਵੀ ਪਹੁੰਚੇ ਨੇ ਕੈਬਨਿਟ ਮਿਨਿਸਟਰ, ਤਾਂ ਪ੍ਰਦਰਸ਼ਨ ਦੇ ਵਿੱਚ ਲੋਕਤੰਤਰ ਦਾ ਘਾਣ ਹੋਇਆ ਉਹ ਕਹਿੰਦੇ ਨਜ਼ਰ ਆ ਰਹੇ ਨੇ। ਤੇ ਇਸ ਪਾਸੇ ਜਿਹੜਾ ਪ੍ਰਦਰਸ਼ਨ ਹੈ ਉਹ ਲਗਾਤਾਰ ਜਾਰੀ ਹੈ, ਪਾਣੀ ਦੀਆਂ ਬੁਛਾੜਾਂ ਲਗਾਤਾਰ ਜਾਰੀ ਨੇ। ਆਪ ਵਰਕਰ ਜਿਹੜੇ ਨੇ ਉਹ ਅੱਗੇ ਨੇ, ਆਪ ਮੁਹਾਰੇ ਜਿਹੜੇ ਨੇ ਪ੍ਰਦਰਸ਼ਨ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਇਸ ਤਰੀਕੇ ਦੇ ਨਾਲ ਬੀਜੇਪੀ ਗਿਰੀ ਹਰਕਤ ਕਰ ਰਹੀ ਹੈ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਇੱਧਰ ਅਮਨ ਅਰੋੜਾ, ਕਿਉਂਕਿ ਉਹ ਵੀ ਸਵੇਰ ਵੇਲੇ ਗਏ ਸੀਗੇ, ਇੱਥੇ ਪਹੁੰਚੇ ਨੇ, ਹੁਣ ਇੱਥੇ ਪ੍ਰਦਰਸ਼ਨ ਹੋ ਰਿਹਾ। ਅਸੀਂ ਇਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋ ਰਿਹਾ, ਜਿਸ ਤਰੀਕੇ ਦੇ ਨਾਲ ਆਪ ਵਰਕਰ ਇੱਥੇ ਪਹੁੰਚੇ ਹੋਏ ਨੇ। ਇਹ ਚੀਜ਼ਾਂ ਨੇ ਕਿ ਇਹ ਕਹਿ ਰਹੇ ਨੇ ਜਿਹੜਾ ਦੇਸ਼ ਹੈ ਉਸ ਦੀ ਮਰਿਆਦਾ ਬਿਲਕੁਲ ਉਲੰਘ ਗਏ ਨੇ, ਈਡੀ ਦਾ ਦੁਰਉਪਯੋਗ ਕੀਤਾ ਜਾ ਰਿਹਾ। ਅਸੀਂ ਗੱਲਬਾਤ ਇੱਧਰ ਅਮਨ ਅਰੋੜਾ ਜੀ ਨਾਲ ਵੀ ਕਰਾਂਗੇ ਕਿ ਉਹ ਕੀ ਸੋਚਦੇ ਨੇ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ ਕਿ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋ ਰਿਹਾ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਸੇਖੋਂ ਸਾਹਿਬ, ਸੇਖੋਂ ਸਾਹਿਬ, ਕਿਵੇਂ ਦੇਖਦੇ ਹੋ ਇਹ ਬੁਛਾੜਾਂ ਵੱਜ ਰਹੀਆਂ ਨੇ ਤੁਹਾਡੇ ਵਰਕਰਾਂ ਦੇ ਉੱਤੇ, ਇਹ ਬੁਛਾੜਾਂ ਦਾ ਕੀ ਹਿਸਾਬ ਕਿਤਾਬ ਹੋਏਗਾ?
ਦੇਖੋ, ਪਾਪੀ ਨੂੰ ਮਾਰਨ ਵਾਸਤੇ ਪਾਪ ਮਹਾਬਲੀ ਹੈ। ਇਹ ਮੋਦੀ ਜਿੰਨਾ ਪਾਪ ਕਰ ਰਿਹਾ, ਜਿੰਨਾ ਜ਼ੁਲਮ ਕਰ ਰਿਹਾ, ਉਹਦਾ ਅੰਤ ਨੇੜੇ ਆ ਰਿਹਾ। ਸੋ ਇਸ ਵਾਸਤੇ ਜਿੰਨਾ ਵੀ ਜ਼ੁਲਮ ਹੋਊਗਾ, ਹਮੇਸ਼ਾ ਇਹ ਧਰਤੀ ਦੇ ਉੱਤੇ ਜਦੋਂ ਵੀ ਪਾਪ ਵਧਿਆ ਉਦੋਂ ਹੀ ਧਰਮ ਜਿਹੜਾ ਪੈਦਾ ਹੋਇਆ। ਸੋ ਇਸ ਵਾਸਤੇ ਅੱਜ ਜਿਹੜਾ ਦੇਸ਼ ਨੂੰ ਬਚਾਉਣ ਵਾਸਤੇ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਨੇ ਜੇਲ੍ਹ 'ਚ ਭੇਜਿਆ, ਤੁਸੀਂ ਇਲੈਕਸ਼ਨ ਤੋਂ ਬਾਅਦ ਦੇਖੋਗੇ ਇਹੀ ਮੋਦੀ ਦਾ ਜਿਹੜਾ ਇਸੇ ਅਰਵਿੰਦ ਕੇਜਰੀਵਾਲ ਜੀ ਦੀ ਇਸ ਗ੍ਰਿਫਤਾਰੀ ਨੇ ਅੰਤ ਕਰ ਦੇਣਾ।
ਸਰ, ਕਈ ਲੋਕ ਇਹ ਸਵਾਲ ਕਰ ਰਹੇ ਨੇ, ਕਹਿੰਦੇ ਅੱਜ ਮੁੱਖ ਮੰਤਰੀ ਦੇ ਉੱਤੇ ਪਈ ਸਾਰੀ ਪਾਰਟੀ ਇੱਕੋ ਥਾਂ ਹੋ ਗਈ ਹੈ। ਕਹਿੰਦੇ ਜਦੋਂ ਪ੍ਰੋਟੈਸਟ ਪੰਜਾਬ ਦੇ ਵਿੱਚ ਹੋ ਰਹੇ ਨੇ ਉਦੋਂ ਕੋਈ ਨਹੀਂ ਪਹੁੰਚਦਾ, ਨਾ ਐਮਐਲਏ ਪਹੁੰਚਦਾ ਕੋਈ, ਨਾ ਮੰਤਰੀ ਪਹੁੰਚਦਾ। ਲੋਕ ਪੋਸਟਾਂ ਪਾ ਰਹੇ ਨੇ ਤੁਹਾਡੇ ਕਈ ਖਿਲਾਫ।
ਕਿਹਦੇ ਵਾਸਤੇ? ਕਿਹੜੀ ਕਿਹੜਾ
ਕਈ ਪ੍ਰੋਟੈਸਟ ਹੋ ਰਹੇ ਨੇ? ਕਹਿੰਦੇ ਕਈ ਅਧਿਆਪਕ ਬੈਠੇ ਹੋਏ ਨੇ, ਹਰਜੋਤ ਬੈਂਸ ਹੋਰਾਂ ਦਾ ਬੜਾ ਟਰੋਲ ਕੀਤਾ ਜਾ ਰਿਹਾ, ਕਹਿੰਦੇ ਹੁਣ ਦਿੱਲੀ ਗਏ।
ਤੁਸੀਂ ਇੱਕ ਚੀਜ਼ ਵੇਖੋ, ਜਿਹੜੇ ਜਿਹੜੇ ਕੰਮ ਕੀਤੇ ਆ, ਜਿਹੜੇ 40,000 ਬੰਦਾ ਭਰਤੀ ਕੀਤਾ, ਪੱਕਾ ਕੀਤਾ, ਉਹ ਵੀ ਤਾਂ ਅਸੀਂ ਕੀਤਾ।
ਸਾਡੇ ਕੰਮ ਦੱਸੋ, 2 ਸਾਲ ਦੇ ਸਾਡੇ ਕੰਮ ਰੱਖ ਲਓ, ਇਹਦੇ 75 ਸਾਲ ਦੇ ਕੰਮ ਰੱਖ ਲਓ, ਪਰ ਸਿਰਫ ਤੇ ਸਿਰਫ ਜਿਹੜਾ ਸਰਕਾਰ ਨੂੰ ਬਦਨਾਮ ਕਰਕੇ ਨਹੀਂ ਕੁਝ ਕਰ ਸਕਦੇ। ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਉਹ ਵੀ ਸਾਡਾ ਰਿਪੋਰਟ ਕਾਰਡ ਆ ਦੋਸਤ।
ਸਰਕਾਰ ਦੇ ਕੰਮ ਵੀ ਦੱਸੇ ਹਨ। AmanArora cabinet minister sir, ਕਿਵੇਂ ਦੇਖਦੇ ਹੋ, ਲੋਕਤੰਤਰ ਦਾ ਘਾਣ ਹੈ ਜਾਂ ਫਿਰ ਲੋਕਤੰਤਰ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ?
ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਹੈ ਜੀ ਕੇਂਦਰ ਸਰਕਾਰ ਵੱਲੋਂ, ਬੀਜੇਪੀ ਵੱਲੋਂ। ਮੈਂ ਸਮਝਦਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ ਔਰ ਜਦੋਂ ਇਸ ਤਰੀਕੇ ਦੀਆਂ ਦਮਨਕਾਰੀ ਨੀਤੀਆਂ ਨੇ ਜਿਹੜੀਆਂ ਉਹ ਕਿਸੇ ਟਾਈਮ ਅੰਗਰੇਜ਼ਾਂ ਨੇ ਵੀ ਆਜ਼ਾਦੀ ਤੋਂ ਪਹਿਲਾਂ ਅਪਣਾਈਆਂ ਸੀਗੀਆਂ ਤੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਨਹੀਂ ਝੱਲਿਆ ਹੈਗਾ, ਤੇ ਇਹ ਕਿਸ ਬਾਗ ਦੀ ਮੂਲੀ ਨੇ। ਸੋ ਇਸ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਬਹੁਤਾ ਲੰਮਾ ਸਮਾਂ ਚੱਲਦੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਇਹਦਾ ਬੜੀ ਜਲਦੀ ਹੀ ਖਮਿਆਜ਼ਾ ਇਹਨਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੇਗਾ।
ਸਰ, ਕੀ ਲੱਗਦਾ ਹੈ ਜਿਸ ਤਰੀਕੇ ਨਾਲ ਕੋਡ ਆਫ ਕੰਡਕਟ ਲੱਗਿਆ ਹੋਇਆ, ਕਿ ਸਰਕਾਰ ਨੂੰ ਚਾਹੀਦਾ ਸੀਗਾ ਕਿ ਇਸ ਤਰੀਕੇ ਨਾਲ ਪ੍ਰੈਸ਼ਰ ਕ੍ਰੀਏਟ ਕਰਕੇ ਈਡੀ ਦੇ ਉੱਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ ਸੀ?
ਮੈਂ ਉਹੀ ਤਾਂ ਗੱਲ ਤੁਹਾਨੂੰ ਕਹਿ ਰਿਹਾ ਨਾ ਜੀ ਕਿ ਸਵਾ ਸਾਲ ਹੋ ਗਿਆ ਅੱਜ ਇਹਨਾਂ ਨੂੰ ਇਸ ਐਕਸਾਈਜ਼ ਪਾਲਿਸੀ ਦੇ ਨਾਮ ਦੇ ਉੱਪਰ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਬੰਦ ਕੀਤੇ ਹੋਏ, 6 ਮਹੀਨੇ ਤੋਂ ਉੱਪਰ ਹੋ ਗਏ ਸੰਜੇ ਸਿੰਘ ਜੀ ਨੂੰ ਬੰਦ ਕੀਤੇ ਹੋਏ। ਕੀ ਹੁਣ ਤੱਕ ਤੁਸੀਂ ਬੜੇ ਜਾਗਰੂਕ ਪੱਤਰਕਾਰ ਹੋ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਜੀ ਈਡੀ ਨੇ ਆਹ ਤੱਥ ਹੈ ਜਿਹੜਾ ਉਹ ਲੋਕਾਂ ਸਾਹਮਣੇ ਜਾਂ ਕੋਰਟ ਦੇ ਸਾਹਮਣੇ ਐਕਸਾਈਜ਼ ਪਾਲਿਸੀ ਦੇ ਸੰਬੰਧ ਦੇ ਵਿੱਚ ਰੱਖਿਆ ਹੋਵੇ? ਦੱਸੋ। ਨਹੀਂ ਰੱਖਿਆ ਹੈਗਾ। ਜਦੋਂ ਰੱਖਿਆ ਹੀ ਨਹੀਂ ਹੈਗਾ, ਜੇ ਕੁਝ ਹੋਊਗਾ ਤਾਂ ਤਾਂ ਰੱਖਣਗੇ। ਸਿਰਫ ਔਰ ਸਿਰਫ ਚੱਕ ਲੈਣਾ, ਬੰਦ ਕਰ ਦੇਣਾ ਤੇ ਮੁੜ ਕੇ ਸਾਲ ਸਾਲ, ਡੇਢ ਡੇਢ ਸਾਲ ਸਾਡੇ ਲੀਡਰਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ ਹੈਗਾ। ਇਹ ਕੀ ਦਰਸਾਉਂਦਾ? ਇਹ ਇੱਕੋ ਹੀ ਗੱਲ ਦਰਸਾਉਂਦਾ ਕਿ ਜੇ ਅੱਜ ਬੀਜੇਪੀ ਨੂੰ ਕਿਸੇ ਤੋਂ ਡਰ ਹੈ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ ਤੇ Aam ਆਦਮੀ ਪਾਰਟੀ ਤੋਂ ਡਰ ਲੱਗਦਾ।
ਸਰ, ਨੈਸ਼ਨਲ ਤੇ ਜਿਹੜਾ ਗੱਠਜੋੜ ਹੋਇਆ ਉਸ ਦਾ ਡਰ ਹੋ ਗਿਆ ਕਿ ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਬਾਜੀ ਵੱਜ ਗਈ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਦੇਸ਼ 'ਚ ਨਾ ਬਾਜੀ ਵੱਜ।
ਇਹੀ ਤਾਂ ਡਰ ਹੈ ਨਾ, ਇਹੀ ਤਾਂ ਮੈਂ ਕਹਿ ਰਿਹਾ ਜੀ ਤੁਹਾਨੂੰ ਕਿ ਚੰਡੀਗੜ੍ਹ ਦੇ ਵਿੱਚੋਂ ਟ੍ਰੇਲਰ ਦੇਖ ਚੁੱਕੇ ਨੇ, ਇਹ ਵੀ ਦੇਖ ਚੁੱਕੇ ਨੇ ਕਿ Aam ਆਦਮੀ ਪਾਰਟੀ ਹੈ ਜਿਹੜੀ ਉਹ ਧੱਕੇ ਦੇ ਖਿਲਾਫ ਚੁੱਪ ਕਰਕੇ ਬੈਠਣ ਵਾਲੀ ਨਹੀਂ ਹੈਗੀ। ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਧੱਕਾ ਕੀਤਾ ਤੇ ਜਾ ਕੇ ਸੁਪਰੀਮ ਕੋਰਟ ਤੋਂ ਫੈਸਲਾ ਵੀ ਕਰਵਾ ਕੇ ਲੈ ਕੇ ਆਏ, ਚੰਡੀਗੜ੍ਹ ਦੇ ਲੋਕ ਕਰਾ ਕੇ ਲੈ ਕੇ, ਉਹ Aam ਆਦਮੀ ਪਾਰਟੀ ਦੀ ਨਹੀਂ, ਉਹ ਚੰਡੀਗੜ੍ਹ ਦੇ ਲੋਕਾਂ ਦੀ ਜਿੱਤ ਸੀਗੀ। ਤੇ ਇਹੀ ਕੰਮ ਹੈ ਜਿਹੜਾ ਇਹ ਇਹਨਾਂ ਚੋਣਾਂ ਦੇ ਵਿੱਚ ਹੋਣ ਵਾਲਾ ਹੈ। ਇਹਨਾਂ ਨੂੰ ਟ੍ਰੇਲਰ ਚੰਡੀਗੜ੍ਹ ਦੇਖ ਚੁੱਕਿਆ ਤੇ ਇਸੇ ਕਰਕੇ ਇਹ ਡਰਦੇ ਨੇ Aam ਆਦਮੀ ਪਾਰਟੀ ਤੋਂ।
ਮਨਜਿੰਦਰ ਸਿਰਸਾ ਕਹਿੰਦੇ ਈਡੀ ਕੋਲ ਫੈਕਟ ਨੇ, ਸਬੂਤ ਨੇ, ਉਹਨਾਂ ਨੇ ਕੋਰਟ ਦੇ ਵਿੱਚ ਦਿਖਾਏ ਕਿ ਆਹ ਫੈਕਟ ਨੇ ਸਾਡੇ ਕੋਲ, ਤੇ ਕਹਿੰਦੇ ਫਿਰ ਤੁਸੀਂ ਗ੍ਰਿਫਤਾਰ ਕਰੋ, ਕਹਿੰਦੇ ਕਿਉਂ ਖੁੱਲਾ ਛੱਡਿਆ ਹੋਇਆ? ਕਹਿੰਦੇ
ਕਿਹੜੀ ਕੋਰਟ ਨੇ ਕਿਹਾ?
ਇਹ ਸਿਰਸਾ ਕਹਿੰਦੇ ਨਜ਼ਰ ਆਏ।
ਮੈਂ ਕਹਿੰਦਾ ਸਰਸਾ ਸਾਹਿਬ ਨੂੰ ਛੱਡੋ, ਉਹ ਤਾਂ ਸਵੇਰ ਤੋਂ ਸ਼ਾਮ ਤੱਕ 3600 ਗੱਪ ਮਾਰਦੇ ਨੇ, ਝੂਠ ਬੋਲਦੇ ਨੇ, ਉਹਨਾਂ ਦਾ ਕੀ ਹੈ? ਜੇ ਕੋਈ ਤੱਥ ਹੈਗਾ ਤੇ ਸਵਾ ਸਾਲ ਦਾ ਮਨੀਸ਼ ਸਿਸੋਦੀਆ ਜੀ ਅੰਦਰ ਨੇ, ਇੱਕ ਵੀ ਤੁਸੀਂ ਸਾਨੂੰ ਤਾਂ ਛੱਡੋ, ਸਾਨੂੰ ਛੱਡ ਦੋ ਸੀ, ਈਡੀ ਨੇ ਜਾਂ ਈਡੀ ਦੇ ਵਕੀਲ ਨੇ ਇੱਕ ਗੱਲ ਵੀ ਪਬਲਿਕ ਡੋਮੇਨ ਦੇ ਵਿੱਚ ਇਹ ਗੱਲ ਕਹੀ ਹੈ ਵੀ ਜੀ ਆਹ ਤੱਥ ਨੇ ਜਿਹਦੇ ਰਾਹੀਂ ਘਪਲਾ ਹੋਇਆ, ਦੱਸੋ ਮੈਨੂੰ। ਤੁਸੀਂ ਪੱਤਰਕਾਰਾਂ ਤੋਂ ਬਾਅਦ ਤਾਂ ਕਿਸੇ ਨੂੰ ਜਾਣਕਾਰੀ ਨਹੀਂ ਹੁੰਦੀ, ਤੁਸੀਂ ਦੱਸ ਦਿਓ।
ਜਦੋਂ ਇਹ ਇਲਜ਼ਾਮ ਤੁਹਾਡੇ ਤੇ ਲਗਾਏ ਗਏ ਨੇ ਤੇ ਉਹ ਇਲਜ਼ਾਮ ਲਗਾ ਰਹੇ ਨੇ, ਤੁਸੀਂ ਉਹਨਾਂ ਦੇ ਕੀ ਦੇਖਦੇ ਹੋ ਕਿ ਇਲਜ਼ਾਮ ਸਹੀ ਨੇ ਉਹ? ਜਿਸ ਤਰੀਕੇ ਨਾਲ ਅਨੁਰਾਗ ਠਾਕੁਰ ਵੀ ਕਹਿ ਰਹੇ ਨੇ, ਮਨੋਜ ਤਿਵਾੜੀ ਵੀ ਕਹਿ ਰਹੇ ਨੇ ਕਿ ਇਹ ਮਹਾਕਰਪਟ ਨੇ ਕਹਿੰਦੇ।
ਭਾਈ ਸਾਹਿਬ, ਅਸੀਂ ਇਹਨਾਂ ਨੂੰ ਜੇ ਮੈਨੂੰ ਐ ਦੱਸੋ, ਜੇ 100 ਬੰਦੇ ਇੱਕੋ ਗੱਲ, ਇੱਕੋ ਝੂਠ ਨੂੰ ਬਾਰ-ਬਾਰ ਬੋਲੀ ਜਾਣਗੇ ਤਾਂ ਸੱਚ ਸਮਝ ਲਓਗੇ ਤੁਸੀਂ? ਨਹੀਂ ਹੋ ਸਕਦਾ। ਨਹੀਂ, ਕੋਰਟ ਤੋਂ ਫਿਰ ਮੈਂ ਕਹਿੰਦਾ ਕੋਰਟ ਹੀ ਦੇ ਦੇ ਜੀ ਫੈਸਲਾ, ਕੋਰਟ ਹੀ ਦੱਸ ਦੇ ਕਿ ਜੀ ਆਹ ਇੱਥੇ ਘਪਲਾ ਹੋਇਆ।
ਕੋਰਟ ਤੋਂ ਉੱਤੇ ਕੁਝ ਨਹੀਂ ਹੈਗਾ।
ਈਡੀ ਹੀ ਦੱਸ ਦੇ, ਈਡੀ ਦਾ ਵਕੀਲ ਹੀ ਦੱਸ ਦੇ ਕਿ ਜੀ ਆਹ ਮਨੀ ਟ੍ਰੇਲ ਹੈ, ਇਸ ਤਰੀਕੇ ਨਾਲ ਘਪਲਾ ਹੋਇਆ। ਨਾ ਸਿਰਫ ਸ਼ਰਾਬ ਘੁਟਾਲਾ, ਇਸ ਤੋਂ ਅੱਗੇ ਕੀ ਕੁਝ ਵੀ ਨਹੀਂ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਇਹ ਏਜੰਸੀਆਂ ਨੂੰ ਮਿਸਯੂਜ਼ ਕਰ ਰਹੇ ਨੇ ਆਪਦੇ ਪੋਲੀਟੀਕਲ ਫਾਇਦਿਆਂ ਦੇ ਲਈ, ਪਰ ਇਹ ਪੋਲੀਟੀਕਲ ਫਾਇਦਾ ਜਿਹਦਾ ਫਾਇਦਾ ਨਹੀਂ, ਇਹ ਨੁਕਸਾਨ ਦੇ ਵਿੱਚ ਕਨਵਰਟ ਹੋਊਗਾ ਇਹਨਾਂ ਚੋਣਾਂ ਦੇ ਵਿੱਚ, ਦੇਖਦੇ ਚੱਲਿਓ।
ਜੀ, ਬਹੁਤ ਸ਼ੁਕਰੀਆ। ਮੰਤਰੀ AmanArora ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜੋ ਕੁਛ ਕੀਤਾ ਜਾ ਰਿਹਾ ਇਸ ਦੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਹੀ ਨੁਕਸਾਨ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।